ਸਾਨੂੰ ਪਤਾ ਲੱਗਾ ਕਿ ਅੱਜ ਕ੍ਰਿਸ਼ਨਾ ਮੰਦਿਰ ਧਾਰੀਵਾਲ 'ਚ ਵੀਹ ਲੱਖ ਰੁਪਏ ਦੀ ਚੋਰੀ ਹੋਈ ਆ, ਕਿਉਂਕਿ ਹੁਣ ਪਤਾ ਲੱਗਾ ਕਿ ਡੀਵੀਆਰ ਸਭ ਕੁਝ ਸੀਸੀਟੀਵੀ ਕੈਮਰੇ ਵੈਸੇ ਲੱਗੇ ਦੇ ਸੀਗੇ, ਉਹ ਡੀਵੀਆਰ ਵੀ ਨਾਲ ਲੈ ਗਏ ਆ।
बारह बजे के करीब गए हैं और ढाई बजे वापस आए हैं। आके मैंने गाड़ी लगाई है तो महाराज ने आवाज़ लगाई कि राजू, ताले टूट गए हैं सारे। जब मैंने देखा आके तो वही हाल हुआ था, ताले सारे टूटे हुए थे।
ਧਾਰੀਵਾਲ ਵਿੱਚ ਦਿਨ ਦਿਹਾੜੇ ਕ੍ਰਿਸ਼ਨਾ ਮੰਦਿਰ ਵਿੱਚ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਚੋਰ ਉੱਨੀ ਲੱਖ ਰੁਪਏ ਦੇ ਕਰੀਬ ਨਗਦੀ ਚੋਰੀ ਕਰਕੇ ਲੈ ਗਏ ਤੇ ਜਾਂਦੇ ਜਾਂਦੇ ਮੰਦਿਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੀ ਡੀਵੀਆਰ ਵੀ ਚੋਰ ਨਾਲ ਲੈ ਗਏ। ਮੁਹੱਲਾ ਨਿਵਾਸੀਆਂ ਨੇ ਨਜ਼ਦੀਕੀ ਸੀਸੀਟੀਵੀ ਵਿੱਚ ਦਿਖੇ ਇੱਕ ਨੌਜਵਾਨ ਤੇ ਸ਼ੱਕ ਜਤਾਇਆ। ਕ੍ਰਿਸ਼ਨਾ ਮੰਦਿਰ ਦੇ ਪੁਜਾਰੀ, ਸੇਵਾਦਾਰ ਤੇ ਸ਼ਹਿਰ ਵਾਸੀਆਂ ਨੇ ਦੱਸਿਆ ਕਿ ਮੰਦਿਰ ਦੇ ਪੁਜਾਰੀ GURDASPUR ਗਏ ਹੋਏ ਸਨ ਤੇ ਉਹਨਾਂ ਦੇ ਮਗਰੋਂ ਚੋਰ ਆਏ, ਜਿਨ੍ਹਾਂ ਨੇ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਉਹਨਾਂ ਨੇ ਦੱਸਿਆ ਕਿ ਚੋਰਾਂ ਨੇ ਪਹਿਲਾਂ ਮੇਨ ਗੇਟ ਦਾ ਜਿੰਦਰਾ ਤੋੜਿਆ ਤੇ ਤਿਜੋਰੀ ਦੇ ਵਿੱਚ ਤਕਰੀਬਨ ਉੱਨੀ ਲੱਖ ਰੁਪਏ ਰੱਖੇ ਹੋਏ ਸਨ, ਜੋ ਚੋਰ ਲੈ ਕੇ ਰਫੂ ਚੱਕਰ ਹੋ ਗਏ, ਡੀਵੀਆਰ ਵੀ ਨਾਲ ਲੈ ਗਏ। ਮੰਦਿਰ ਦੇ ਪੁਜਾਰੀ ਨੇ ਦੱਸਿਆ ਕਿ ਥੋੜਾ ਸਮਾਂ ਪਹਿਲਾਂ ਮੈਂ ਇੱਕ ਪਲਾਟ ਵੇਚਿਆ ਸੀ, ਉਸ ਦੇ ਪੈਸੇ ਤੇ ਕੁਝ ਪੈਸੇ ਜਨਮ ਅਸ਼ਟਮੀ ਦੇ ਤਿਉਹਾਰ ਵਾਸਤੇ ਇਕੱਠੇ ਕੀਤੇ ਸੀ। ਕੁੱਲ ਮਿਲਾ ਕੇ ਉੱਨੀ ਲੱਖ ਰੁਪਏ ਦਾ ਨੁਕਸਾਨ ਹੋਇਆ, ਜਿਸ ਦੀ ਸੂਚਨਾ ਧਾਰੀਵਾਲ police ਨੂੰ ਦੇ ਦਿੱਤੀ। ਸੂਚਨਾ ਮਿਲਦੇ ਸਾਰ ਹੀ ਧਾਰੀਵਾਲ police ਮੌਕੇ ਤੇ ਪਹੁੰਚੀ ਤੇ ਜਾਂਚ ਜੋ ਸ਼ੁਰੂ ਕਰ ਦਿੱਤੀ। ਸ਼ਹਿਰ ਵਾਸੀਆਂ ਤੇ ਮੰਦਰ ਪੁਜਾਰੀ ਨੇ police ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਮੈਂ ਮਿੱਟੂ ਮਹਾਜਨ, ਧਾਰੀਵਾਲ ਦਾ ਨਿਵਾਸੀ ਹਾਂ। ਸਾਨੂੰ ਪਤਾ ਲੱਗਾ ਕਿ ਅੱਜ ਕ੍ਰਿਸ਼ਨਾ ਮੰਦਿਰ ਧਾਰੀਵਾਲ 'ਚ ਵੀਹ ਲੱਖ ਰੁਪਏ ਦੀ ਚੋਰੀ ਹੋਈ ਆ। ਮੈਂ ਬੜੀ ਮੰਦਭਾਗੀ ਘਟਨਾ ਹੋਈ ਆ। ਮੈਂ ਐਸਐਸਪੀ ਸਾਹਿਬ ਸਾਡੇ ਬਹੁਤ ਹੀ ਵਧੀਆ ਨੇ, ਉਹਨਾਂ ਦੇ ਅੱਗੇ ਬੇਨਤੀ ਕਰਾਂਗਾ ਕਿ ਇਸ ਚੋਰੀ ਨੂੰ ਜਲਦੀ ਤੋਂ ਜਲਦੀ ਫੜ ਕੇ ਚੋਰਾਂ ਨੂੰ ਅੰਦਰ ਦਿੱਤਾ ਜਾਏ, ਕਿਉਂਕਿ ਹੁਣ ਪਤਾ ਲੱਗਾ ਕਿ ਡੀਵੀਆਰ ਸਭ ਕੁਝ ਸੀਸੀਟੀਵੀ ਕੈਮਰੇ ਵੈਸੇ ਲੱਗੇ ਦੇ ਸੀਗੇ, ਉਹ ਡੀਵੀਆਰ ਵੀ ਨਾਲ ਲੈ ਗਏ ਆ। ਕਿ ਇਹ ਸਾਡੀ ਇਹ ਮੰਦਿਰ 'ਚ, ਕ੍ਰਿਸ਼ਨਾ ਮੰਦਿਰ 'ਚ ਬਹੁਤ ਆਸਥਾ ਵਾ, ਸਾਰੇ ਧਾਰੀਵਾਲ ਨਿਵਾਸੀ ਇੱਥੇ ਮੱਥਾ ਟੇਕਦੇ ਨੇ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਰੋਲਾ ਨਾ ਪਏ। ਅਸੀਂ police ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ, ਇਸ ਚੋਰਾਂ ਨੂੰ ਫੜ ਕੇ ਜਲਦੀ ਤੋਂ ਜਲਦੀ ਜੇਲ੍ਹ 'ਚ ਦਿੱਤਾ ਜਾਏ ਤੇ ਪੈਸੇ ਵਸੂਲੇ ਜਾਣ। ਤੇ ਸਾਡੇ ਸੇਵਾਦਾਰਾਂ ਕੋਲ ਪਤਾ ਲੱਗਾ ਕਿ ਬਾਬਾ ਜੀ ਬਾਰਾਂ ਕੁ ਵਜੇ ਤੋਂ ਗਿਆਰਾਂ, ਸਾਢੇ ਗਿਆਰਾਂ ਕਿ GURDASPUR ਕਿਤੇ ਭੰਡਾਰੇ ਤੇ ਗਏ ਦੇ ਸੀਗੇ। ਉਹਨਾਂ ਦੇ ਆਉਣ ਤੋਂ ਬਾਅਦ ਪਹਿਲਾਂ ਪਹਿਲਾਂ ਹੀ ਇੱਥੇ ਚੋਰਾਂ ਨੇ ਆਪਣਾ ਪੂਰਾ ਹੱਲਾ ਮਾਰਿਆ ਹੈ, ਇੰਨਾ ਤਗੜਾ ਡਕੈਤੀ ਮਾਰੀ ਆ। ਮੇਰੀ police ਪ੍ਰਸ਼ਾਸਨ ਅੱਗੇ, ਐਸਐਚਓ ਸਾਹਿਬ, ਡਿਪਟੀ ਸਾਹਿਬ, ਆਪਣੇ ਐਸਐਸਪੀ ਦਿੱਤੇ ਜੀ, ਉਹਨਾਂ ਅੱਗੇ ਬੇਨਤੀ ਆ, ਇਸ ਚੋਰ ਨੂੰ ਫੜ ਕੇ ਸਲਾਖਾਂ ਦਿੱਤਾ ਜਾਏ।
राजू मेरा नाम है, मैं महाराज के साथ ही गाड़ी चलाता हूँ, उनके साथ ही गया था।
और हम बारह बजे के करीब गए हैं और ढाई बजे वापस आए हैं। आके मैंने गाड़ी लगाई है तो महाराज ने आवाज़ लगाई कि राजू, ताले टूट गए हैं सारे। जब मैंने देखा आके तो वही हाल हुआ था, ताले सारे टूटे हुए थे। अंदर से लॉकर तोड़ के सारे पैसे ले गया।
गोपाल शरण नाम है। लगभग सात साल से मैं गुरुजी के साथ ही गुरुजी की अ, मंदिर की सेवा और पूरी देख रेख में मंदिर के रहता हूँ।
ਸਾਨੂੰ ਪਤਾ ਲੱਗਾ ਕਿ ਅੱਜ ਕ੍ਰਿਸ਼ਨਾ ਮੰਦਿਰ ਧਾਰੀਵਾਲ 'ਚ ਵੀਹ ਲੱਖ ਰੁਪਏ ਦੀ ਚੋਰੀ ਹੋਈ ਆ, ਕਿਉਂਕਿ ਹੁਣ ਪਤਾ ਲੱਗਾ ਕਿ ਡੀਵੀਆਰ ਸਭ ਕੁਝ, ਸੀਸੀਟੀਵੀ ਕੈਮਰੇ ਵੈਸੇ ਲੱਗੇ ਦੇ ਸੀਗੇ, ਉਹ ਡੀਵੀਆਰ ਵੀ ਨਾਲ ਲੈ ਗਏ ਆ।
हम बारह बजे के करीब गए हैं और ढाई बजे वापस आए हैं। आके मैंने गाड़ी लगाई है तो महाराज ने आवाज़ लगाई कि राजू, ताले टूट गए हैं सारे। जब मैंने देखा आके तो वही हाल हुआ था, ताले सारे टूटे हुए थे।
ਧਾਰੀਵਾਲ ਵਿੱਚ ਦਿਨ ਦਿਹਾੜੇ ਕ੍ਰਿਸ਼ਨਾ ਮੰਦਿਰ ਵਿੱਚ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਚੋਰ ਉੱਨੀ ਲੱਖ ਰੁਪਏ ਦੇ ਕਰੀਬ ਨਕਦੀ ਚੋਰੀ ਕਰਕੇ ਲੈ ਗਏ ਤੇ ਜਾਂਦੇ ਜਾਂਦੇ ਮੰਦਿਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੀ ਡੀਵੀਆਰ ਵੀ ਚੋਰ ਨਾਲ ਲੈ ਗਏ। ਮੁਹੱਲਾ ਨਿਵਾਸੀਆਂ ਨੇ ਨਜ਼ਦੀਕੀ ਸੀਸੀਟੀਵੀ ਵਿੱਚ ਦਿਖੇ ਇੱਕ ਨੌਜਵਾਨ ਤੇ ਸ਼ੱਕ ਜਤਾਇਆ। ਕ੍ਰਿਸ਼ਨਾ ਮੰਦਿਰ ਦੇ ਪੁਜਾਰੀ, ਸੇਵਾਦਾਰ ਤੇ ਸ਼ਹਿਰ ਵਾਸੀਆਂ ਨੇ ਦੱਸਿਆ ਕਿ ਮੰਦਿਰ ਦੇ ਪੁਜਾਰੀ GURDASPUR ਗਏ ਹੋਏ ਸਨ ਤੇ ਉਹਨਾਂ ਦੇ ਮਗਰੋਂ ਚੋਰ ਆਏ, ਜਿਨ੍ਹਾਂ ਨੇ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਉਹਨਾਂ ਨੇ ਦੱਸਿਆ ਕਿ ਚੋਰਾਂ ਨੇ ਪਹਿਲਾਂ ਮੇਨ ਗੇਟ ਦਾ ਜਿੰਦਰਾ ਤੋੜਿਆ ਤੇ ਤਿਜੋਰੀ ਦੇ ਵਿੱਚ ਤਕਰੀਬਨ ਉੱਨੀ ਲੱਖ ਰੁਪਏ ਰੱਖੇ ਹੋਏ ਸਨ, ਜੋ ਚੋਰ ਲੈ ਕੇ ਰਫੂ ਚੱਕਰ ਹੋ ਗਏ। ਡੀਵੀਆਰ ਵੀ ਨਾਲ ਲੈ ਗਏ। ਮੰਦਿਰ ਦੇ ਪੁਜਾਰੀ ਨੇ ਦੱਸਿਆ ਕਿ ਥੋੜਾ ਸਮਾਂ ਪਹਿਲਾਂ ਮੈਂ ਇੱਕ ਪਲਾਟ ਵੇਚਿਆ ਸੀ, ਉਸ ਦੇ ਪੈਸੇ ਤੇ ਕੁਝ ਪੈਸੇ ਜਨਮ ਅਸ਼ਟਮੀ ਦੇ ਤਿਉਹਾਰ ਵਾਸਤੇ ਇਕੱਠੇ ਕੀਤੇ ਸੀ। ਕੁੱਲ ਮਿਲਾ ਕੇ ਉੱਨੀ ਲੱਖ ਰੁਪਏ ਦਾ ਨੁਕਸਾਨ ਹੋਇਆ, ਜਿਸ ਦੀ ਸੂਚਨਾ ਧਾਰੀਵਾਲ police ਨੂੰ ਦੇ ਦਿੱਤੀ। ਸੂਚਨਾ ਮਿਲਦੇ ਸਾਰ ਹੀ ਧਾਰੀਵਾਲ police ਮੌਕੇ ਤੇ ਪਹੁੰਚੀ ਤੇ ਜਾਂਚ ਜੋ ਸ਼ੁਰੂ ਕਰ ਦਿੱਤੀ। ਸ਼ਹਿਰ ਵਾਸੀਆਂ ਤੇ ਮੰਦਰ ਪੁਜਾਰੀ ਨੇ police ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਮੈਂ ਮਿੱਠੂ ਮਹਾਜਨ, ਧਾਰੀਵਾਲ ਦਾ ਨਿਵਾਸੀ ਹਾਂ। ਸਾਨੂੰ ਪਤਾ ਲੱਗਾ ਕਿ ਅੱਜ ਕ੍ਰਿਸ਼ਨਾ ਮੰਦਿਰ ਧਾਰੀਵਾਲ 'ਚ ਵੀਹ ਲੱਖ ਰੁਪਏ ਦੀ ਚੋਰੀ ਹੋਈ ਆ। ਮੈਂ ਬੜੀ ਮੰਦਭਾਗੀ ਘਟਨਾ ਹੋਈ ਆ। ਮੈਂ ਐਸਐਸਪੀ ਸਾਹਿਬ ਸਾਡੇ ਬਹੁਤ ਹੀ ਵਧੀਆ ਨੇ, ਉਹਨਾਂ ਦੇ ਅੱਗੇ ਬੇਨਤੀ ਕਰਾਂਗਾ ਕਿ ਇਸ ਚੋਰੀ ਨੂੰ ਜਲਦੀ ਤੋਂ ਜਲਦੀ ਫੜ ਕੇ ਚੋਰਾਂ ਨੂੰ ਅੰਦਰ ਦਿੱਤਾ ਜਾਏ, ਕਿਉਂਕਿ ਹੁਣ ਪਤਾ ਲੱਗਾ ਕਿ ਡੀਵੀਆਰ ਸਭ ਕੁਝ, ਸੀਸੀਟੀਵੀ ਕੈਮਰੇ ਵੈਸੇ ਲੱਗੇ ਦੇ ਸੀਗੇ, ਉਹ ਡੀਵੀਆਰ ਵੀ ਨਾਲ ਲੈ ਗਏ ਆ। ਕਿ ਇਹ ਸਾਡੀ ਇਹ ਮੰਦਿਰ 'ਚ, ਕ੍ਰਿਸ਼ਨਾ ਮੰਦਿਰ 'ਚ ਬਹੁਤ ਆਸਥਾ ਵਾ, ਸਾਰੇ ਧਾਰੀਵਾਲ ਨਿਵਾਸੀ ਇੱਥੇ ਮੱਥਾ ਟੇਕਦੇ ਨੇ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਰੋਲਾ ਨਾ ਪਏ। ਅਸੀਂ police ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ, ਇਸ ਚੋਰਾਂ ਨੂੰ ਫੜ ਕੇ ਜਲਦੀ ਤੋਂ ਜਲਦੀ ਜੇਲ੍ਹ 'ਚ ਦਿੱਤਾ ਜਾਏ ਤੇ ਪੈਸੇ ਵਸੂਲੇ ਜਾਣ। ਤੇ ਸਾਡੇ ਸੇਵਾਦਾਰਾਂ ਕੋਲ ਪਤਾ ਲੱਗਾ ਕਿ ਬਾਬਾ ਜੀ ਬਾਰਾਂ ਕੁ ਵਜੇ ਤੋਂ ਗਿਆਰਾਂ, ਸਾਢੇ ਗਿਆਰਾਂ ਕੁ GURDASPUR ਕਿਤੇ ਭੰਡਾਰੇ ਤੇ ਗਏ ਦੇ ਸੀਗੇ। ਉਹਨਾਂ ਦੇ ਆਉਣ ਤੋਂ ਬਾਅਦ ਪਹਿਲਾਂ ਪਹਿਲਾਂ ਹੀ ਇੱਥੇ ਚੋਰਾਂ ਨੇ ਆਪਣਾ ਪੂਰਾ ਹੱਲਾ ਮਾਰਿਆ ਹੈ, ਇੰਨਾ ਤਗੜਾ ਡਕੈਤੀ ਮਾਰੀ ਆ। ਮੇਰੀ police ਪ੍ਰਸ਼ਾਸਨ ਅੱਗੇ, ਐਸਐਚਓ ਸਾਹਿਬ, ਡਿਪਟੀ ਸਾਹਿਬ, ਆਪਣੇ ਐਸਐਸਪੀ ਦਿੱਤੇ ਜੀ, ਉਹਨਾਂ ਅੱਗੇ ਬੇਨਤੀ ਆ, ਇਸ ਚੋਰ ਨੂੰ ਫੜ ਕੇ ਸਲਾਖਾਂ ਦਿੱਤਾ ਜਾਏ।
राजू मेरा नाम है। मैं महाराज के साथ ही गाड़ी चलाता हूँ, उनके साथ ही गया था।
और हम बारह बजे के करीब गए हैं और ढाई बजे वापस आए हैं। आके मैंने गाड़ी लगाई है तो महाराज ने आवाज़ लगाई कि राजू, ताले टूट गए हैं सारे। जब मैंने देखा आके तो वही हाल हुआ था, ताले सारे टूटे हुए थे, अंदर से लॉकर तोड़ के सारे पैसे ले गया।
गोपाल शरण नाम है। लगभग सात साल से मैं गुरुजी के साथ ही गुरुजी की अ, मंदिर की सेवा और पूरी देख रेख में मंदिर के रहता हूँ।